ਇਹ ਇਸ ਤਰ੍ਹਾਂ ਗੱਡੀ ਥੱਲੇ ਆ ਗਿਆ, ਦਿਹਾੜੀ ਕਰਨ ਗਿਆ ਸੀ ਵਿਚਾਰਾ, ਆਪਦਾ ਕਰਕੇ ਕਮਾ ਕੇ ਖਾਂਦਾ ਸੀ ਤੇ ਕੋਈ ਗੱਡੀ ਮਾਰ ਗਿਆ, ਟਾਇਰਾਂ ਥੱਲੇ ਲੱਤਾਂ ਦੋਵੇਂ ਆਣ ਕੇ ਟੁੱਟ ਗਈਆਂ ਵਿਚਾਰੇ ਦੀਆਂ।
ਮੈਂ ਮੰਗ ਕਰਦਾ ਸਮਾਜ ਸੇਵਾ ਵਾਲੇ ਮੇਰਾ ਇਲਾਜ ਕਰਾ ਦਿੱਤਾ ਜਾਏ।
ਤੇ ਕੀ ਗੱਲ ਹੋਈ ਆ ਜਿਹੜੇ ਲ- ਸਰੀਏ ਪਏ ਤੁਹਾਡੇ?
ਦਿਹਾੜੀ ਦਾ ਕਰਨ ਗਿਆ ਸੀ, ਗੱਡੀ ਵੱਜ ਗਈ।
ਕਿਹੜੀ ਗੱਡੀ ਵੱਜੀ?
ਦਸ ਚੱਕੀ ਗੱਡੀ ਸੀ, ਮਾਰ ਕੇ ਭੱਜੀ ਨਿਕਲ ਗਿਆ ਉਹ।
ਤੇ ਕੀ ਹੋਇਆ ਲੱਤਾਂ ਦੋ ਨੂੰ?
ਲੱਤਾਂ ਥੱਲੇ ਆਈਆਂ, ਟਾਇਰਾਂ ਦੇ ਫਸ ਗਈਆਂ।
ਤੇ ਟੁੱਟੀਆਂ ਨੇ?
ਟੁੱਟੀਆਂ ਆਈਆਂ।
ਤੇ ਆ ਸਰੀਏ ਲੱਗੇ ਆ ਤੇ ਕੀ ਗੱਲ ਲਵਾਏ ਕਿਉਂ ਨਹੀਂ?
ਲਵਾਏ, ਪੈਸਾ ਨਹੀਂ ਤੇ ਲੋਕਾਂ ਨੇ ਕਰਕੇ ਕਿਰਾਏ ਥੋੜਾ ਬਹੁਤ ਪਵਾ ਦਿੱਤੇ ਆ ਤੇ ਹੁਣ ਮੇਰੇ ਕੋਲ ਹੈ ਨਹੀਂ ਪੈਸਾ ਕੋਈ ਵੀ ਕਰਾਉਣ ਨੂੰ।
ਤੇ ਕੀ ਡਾਕਟਰ ਕਿੰਨੇ ਪੈਸੇ ਆਂਦੇ?
ਡਾਕਟਰ ਤਿੰਨ ਲੱਖ ਰੁਪਈਆ ਮੰਗਣ ਦਾ।
ਕੀ ਮੰਗ ਕਰਦੇ?
ਮੈਂ ਮੰਗ ਕਰਦਾ ਸਮਾਜ ਸੇਵਾ ਵਾਲੇ ਮੇਰਾ ਇਲਾਜ ਕਰਾ ਦਿੱਤਾ ਜਾਏ।
ਕਿੰਨੇ ਚਿਰ ਤੋਂ ਮੰਜੇ ਤੇ ਜੇ?
ਦੋ ਮਹੀਨੇ ਹੋ ਚੱਲੇ ਆ।
ਕੀ ਨਾਂ ਭੈਣ ਜੀ ਤੁਹਾਡਾ?
ਸਰਜੀਤ ਕੌਰ।
ਕਿਹੜਾ ਪਿੰਡ ਜੀ?
ਠੱਟਾ।
ਤੇ ਇਹ ਜਿਹੜੇ ਵੀਰ ਮੰਜੇ ਤੇ ਕੀ ਲੱਗਦੇ ਤੁਹਾਡੇ?
ਮੇਰਾ ਵੀਰ ਹੈ ਵੀਰ ਜੀ।
ਤੇ ਕੀ ਗੱਲ ਹੋਈ ਇਹਨਾਂ ਨੂੰ?
ਇਹ ਇਸ ਤਰ੍ਹਾਂ ਗੱਡੀ ਥੱਲੇ ਆ ਗਿਆ, ਦਿਹਾੜੀ ਕਰਨ ਗਿਆ ਸੀ ਵਿਚਾਰਾ, ਆਪਦਾ ਕਰਕੇ ਕਮਾ ਕੇ ਖਾਂਦਾ ਸੀ ਤੇ ਕੋਈ ਗੱਡੀ ਮਾਰ ਗਿਆ, ਟਾਇਰਾਂ ਥੱਲੇ ਲੱਤਾਂ ਦੋਵੇਂ ਆਣ ਕੇ ਟੁੱਟ ਗਈਆਂ ਵਿਚਾਰੇ ਦੀਆਂ। ਤੇ ਦੋ ਮਹੀਨੇ ਹੋ ਗਏ ਇਹਨੂੰ ਇਸੇ ਤਰ੍ਹਾਂ ਮੰਜੇ ਤੇ ਪਏ ਨੂੰ। ਪੈਸੇ ਪੂਹੇ ਲੋਕਾਂ ਨੇ ਇਕੱਠੇ ਕਰਕੇ ਤੇ ਇਹਦੇ ਤੇ ਲਾ ਕੇ ਸਰਗੇ ਪਵਾ ਦਿੱਤੇ ਆ। ਹੁਣ ਕੱਢਣ ਕਢਾਉਣ ਵਾਸਤੇ ਸਾਡੇ ਕੋਲ ਕੋਈ ਪੈਸਾ ਨਹੀਂ ਗਾ ਤੇ ਡਾਕਟਰ ਦੋ ਢਾਈ ਤਿੰਨ ਲੱਖ ਦਾ ਖਰਚਾ ਦੱਸਦੇ ਇਸ ਚੀਜ਼ ਦਾ। ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਕੋਈ ਸੰਸਥਾ ਵਾਲਾ ਕੋਈ ਵੀ ਆ ਸਾਡੇ ਤੇ ਮਦਦ ਕਰੇ ਇਹਦੀ ਕੋਈ, ਤੇ ਇਹ ਵਿਚਾਰਾ ਆਪਦਾ ਮੰਜੇ ਤੋਂ ਉੱਠ ਪਵੇ, ਮਾੜਾ ਚੰਗਾ ਆਪਦਾ ਕਰਕੇ ਖਾਣ ਜੋਗਾ ਹੋ ਜਾਵੇ, ਦਿਹਾੜੀ ਧੱਪੇ ਜੋਗਾ।
ਮੋਬਾਈਲ ਨੰਬਰ ਕੀ ਜੇ ਤੁਹਾਡਾ?
ਪਚਾਨਵੇਂ ਜ਼ੀਰੋ ਦਸ ਸੈਂਤੀ ਚਾਰ ਅਠਾਨਵੇਂ। ਇਹ ਇਸ ਤਰ੍ਹਾਂ ਗੱਡੀ ਥੱਲੇ ਆ ਗਿਆ, ਦਿਹਾੜੀ ਕਰਨ ਗਿਆ ਸੀ ਵਿਚਾਰਾ, ਆਪਦਾ ਕਰਕੇ ਕਮਾ ਕੇ ਖਾਂਦਾ ਸੀ ਤੇ ਕੋਈ ਗੱਡੀ ਮਾਰ ਗਿਆ, ਟਾਇਰਾਂ ਥੱਲੇ ਲੱਤਾਂ ਦੋਵੇਂ ਆਣ ਕੇ ਟੁੱਟ ਗਈਆਂ ਵਿਚਾਰੇ ਦੀਆਂ।
ਮੈਂ ਮੰਗ ਕਰਦਾ ਸਮਾਜ ਸੇਵਾ ਵਾਲੇ ਮੇਰਾ ਇਲਾਜ ਕਰਾ ਦਿੱਤਾ ਜਾਏ।
ਤੇ ਕੀ ਗੱਲ ਹੋਈ ਆ ਜਿਹੜੇ ਲ- ਸਰੀਏ ਪਏ ਤੁਹਾਡੇ?
ਦਿਹਾੜੀ ਦਾ ਕਰਨ ਗਿਆ ਸੀ, ਗੱਡੀ ਵੱਜ ਗਈ।
ਕਿਹੜੀ ਗੱਡੀ ਵੱਜੀ?
ਦਸ ਚੱਕੀ ਗੱਡੀ ਸੀ, ਮਾਰ ਕੇ ਭੱਜੀ ਨਿਕਲ ਗਿਆ ਉਹ।
ਤੇ ਕੀ ਹੋਇਆ ਲੱਤਾਂ ਦੋ ਨੂੰ?
ਲੱਤਾਂ ਥੱਲੇ ਆਈਆਂ, ਟਾਇਰਾਂ ਦੇ ਫਸ ਗਈਆਂ।
ਤੇ ਟੁੱਟੀਆਂ ਨੇ?
ਟੁੱਟੀਆਂ ਆਈਆਂ।
ਤੇ ਆ ਸਰੀਏ ਲੱਗੇ ਆ ਤੇ ਕੀ ਗੱਲ ਲਵਾਏ ਕਿਉਂ ਨਹੀਂ?
ਲਵਾਏ, ਪੈਸਾ ਨਹੀਂ ਤੇ ਲੋਕਾਂ ਨੇ ਕਰਕੇ ਕਿਰਾਏ ਥੋੜਾ ਬਹੁਤ ਪਵਾ ਦਿੱਤੇ ਆ ਤੇ ਹੁਣ ਮੇਰੇ ਕੋਲ ਹੈ ਨਹੀਂ ਪੈਸਾ ਕੋਈ ਵੀ ਕਰਾਉਣ ਨੂੰ।
ਤੇ ਕੀ ਡਾਕਟਰ ਕਿੰਨੇ ਪੈਸੇ ਆਂਦੇ?
ਡਾਕਟਰ ਤਿੰਨ ਲੱਖ ਰੁਪਈਆ ਮੰਗਣ ਦਾ।
ਕੀ ਮੰਗ ਕਰਦੇ?
ਮੈਂ ਮੰਗ ਕਰਦਾ ਸਮਾਜ ਸੇਵਾ ਵਾਲੇ ਮੇਰਾ ਇਲਾਜ ਕਰਾ ਦਿੱਤਾ ਜਾਏ।
ਕਿੰਨੇ ਚਿਰ ਤੋਂ ਮੰਜੇ ਤੇ ਜੇ?
ਦੋ ਮਹੀਨੇ ਹੋ ਚੱਲੇ ਆ।
ਕੀ ਨਾ ਭੈਣ ਜੀ ਤੁਹਾਡਾ?
ਸਰਜੀਤ ਕੌਰ।
ਕਿਹੜਾ ਪਿੰਡ ਜੀ?
ਠੱਟਾ।
ਤੇ ਇਹ ਜਿਹੜੇ ਵੀਰ ਮੰਜੇ ਤੇ, ਇਹ ਕੀ ਲੱਗਦੇ ਤੁਹਾਡੇ?
ਮੇਰਾ ਵੀਰ ਹੈ ਵੀਰ ਜੀ।
ਤੇ ਕੀ ਗੱਲ ਹੋਈ ਇਹਨਾਂ ਨੂੰ?
ਇਹ ਇਸ ਤਰ੍ਹਾਂ ਗੱਡੀ ਥੱਲੇ ਆ ਗਿਆ, ਦਿਹਾੜੀ ਕਰਨ ਗਿਆ ਸੀ ਵਿਚਾਰਾ, ਆਪਦਾ ਕਰਕੇ ਕਮਾ ਕੇ ਖਾਂਦਾ ਸੀ ਤੇ ਕੋਈ ਗੱਡੀ ਮਾਰ ਗਿਆ, ਟਾਇਰਾਂ ਥੱਲੇ ਲੱਤਾਂ ਦੋਵੇਂ ਆਣ ਕੇ ਟੁੱਟ ਗਈਆਂ ਵਿਚਾਰੇ ਦੀਆਂ। ਤੇ ਦੋ ਮਹੀਨੇ ਹੋ ਗਏ ਇਹਨੂੰ ਇਸੇ ਤਰ੍ਹਾਂ ਮੰਜੇ ਤੇ ਪਏ ਨੂੰ। ਪੈਸੇ ਪੂਹੇ ਲੋਕਾਂ ਨੇ ਇਕੱਠੇ ਕਰਕੇ ਤੇ ਇਹਦੇ ਤੇ ਲਾ ਕੇ ਸਰਗੇ ਪਵਾ ਦਿੱਤੇ ਆ। ਹੁਣ ਕੱਢਣ ਕਢਾਉਣ ਵਾਸਤੇ ਸਾਡੇ ਕੋਲ ਕੋਈ ਪੈਸਾ ਨਹੀਂ ਗਾ ਤੇ ਡਾਕਟਰ ਦੋ ਢਾਈ ਤਿੰਨ ਲੱਖ ਦਾ ਖਰਚਾ ਦੱਸਦੇ ਇਸ ਚੀਜ਼ ਦਾ। ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਕੋਈ ਸੰਸਥਾ ਵਾਲਾ ਕੋਈ ਵੀ ਆ ਸਾਡੇ ਤੇ ਮਦਦ ਕਰੇ ਇਹਦੀ ਕੋਈ, ਤੇ ਇਹ ਵਿਚਾਰਾ ਆਪਦਾ ਮੰਜੇ ਤੋਂ ਉੱਠ ਪਵੇ, ਮਾੜਾ ਚੰਗਾ ਆਪਦਾ ਕਰਕੇ ਖਾਣ ਜੋਗਾ ਹੋ ਜਾਵੇ, ਦਿਹਾੜੀ ਧੱਪੇ ਜੋਗਾ।
ਮੋਬਾਈਲ ਨੰਬਰ ਕੀ ਜੇ ਤੁਹਾਡਾ?
ਪਚਾਨਵੇਂ ਜ਼ੀਰੋ ਦਸ ਸੈਂਤੀ ਚਾਰ ਅਠਾਨਵੇਂ।